ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਇੱਕ ਸੂਫੀ ਬਜ਼ੁਰਗ ਮੁਸਲਮਾਨ ਗੁਲਾਮ ਹیدر ਕਾਦਰੀ ਸਾਹਿਬ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕੀਤਾ ਉਹ ਕਹਿੰਦੇ ਆ ਕਿ ਮੁਸਲਮਾਨ ਤੇ ਸਿੱਖ ਦੋਨੇ ਇੱਕ ਹੀ ਹੈ ਤੇ ਵੀਰੋ ਫਿਰ ਜਿਹੜੇ ਮੁਸਲਮਾਨ ਬਾਕੀ ਮੌਲਵੀ ਸੀ ਉਹਨਾਂ ਨੂੰ ਬੜਾ ਗੁੱਸਾ ਆਇਆ ਤਾਂ ਉਹਨੇ ਗੁਲਾਮ ਹیدر ਕਾਦਰੀ ਸਾਹਿਬ ਨੂੰ ਘੇਰ ਲਿਆ ਉਹਨਾਂ ਨੂੰ ਡਰਾਇਆ ਧਮਕਾਇਆ ਵੀਰੋ ਪੂਰੀ ਤਸਵੀਲ ਅਸੀਂ ਅੱਜ ਦੀ ਵੀਡੀਓ ਦੇ ਅੰਦਰ ਗੁਲਾਮ ਹੈਦਰ ਕਾਦਰੀ ਸਭ ਕੋ ਜਾਣਾਂਗੇ ਤੇ ਉਹਨਾਂ ਦੇ ਪ੍ਰਚਾਰ ਦੇ ਬਾਰੇ ਜਾਣਾਂਗੇ ਤਲਕੇ ਵੀਡੀਓ ਦੇ ਨੇ ਦਸ ਵਾਰ ਜਾਣਿਆ ਜੇ ਅਗਰ ਅੱਲਾਹ ਦੇ ਨਾਲ ਇਸ਼ਕ ਨਹੀਂ ਹੈ ਹੁਣ ਅੱਲਾਹ ਔਰ ਵਾਹਿਗੁਰੂ ਦਾ ਵੀ ਬੜਾ ਰੋਲਾ ਹੈ ਭਾਈ ਮੈਂ ਤਾਂ ਮੈਨੂੰ ਕਦੇ ਮੁਸਲਮਾਨ ਕਰ ਲੈਂਦੇ ਨੇ ਕਦੇ ਸਿੱਖ ਕੇਰਾ ਪਾ ਲੈਂਦੇ ਨੇ ਇੱਕ ਵਾਰੀ ਇੱਕ ਮੌਲਵੀ ਸਾਹਿਬ ਨੇ ਕੇਰਾ ਪਾ ਲਿਆ ਕਹਿੰਦੇ ਕਾਦਰੀ ਸਾਹਿਬ ਜੀ ਤੁਸੀਂ ਤਾਂ ਕਹਿੰਦੇ ਹੋ ਕਿ ਮੁਸਲਮਾਨਾਂ ਦਾ ਤੇ ਸਿੱਖਾਂ ਦਾ ਕੋਈ ਫਰਕ ਨਹੀਂ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਭਾਈ ਹਜ਼ਰਤ ਮੌਮ ਸਾਹਿਬ ਦਾ ਇੱਕ ਫਰਮਾਨ ਹੈ ਕਿ ਭਾਈ ਉੱਠੇ ਕਿਸਾਂ ਵਾਲੀ ਕੌਮ ਮੁਸਲਮਾਨ ਹੋਗੀ ਕਹਿੰਦੇ ਫਿਰ ਉਹ ਹੋਏ ਤਾਂ ਨਹੀਂ ਆ ਮੈਂ ਕਹਿਆ ਮੋਰਖਾ ਤੇਰੇ ਗੱਲ ਨਹੀਂ ਸਮਝਣੀ ਆਈ ਇਹ ਨਹੀਂ ਜਿਹੜੀ ਪੁੱਠਾ ਕਿਸਾਂ ਵਾਲੀ ਕੌਮ ਹੈ ਉਹ ਵੀ ਮੁਸਲਮਾਨ ਹੀ ਹੋਣੀ ਹੈ ਹੋਗੀ ਉਹਨਾਂ ਨੂੰ ਕੇਸ ਉਹਨਾਂ ਦਾ ਦਾੜਾ ਉਹਨਾਂ ਦਾ ਲਿਬਾਸ ਉਸ ਨੂੰ ਦੇਖ ਕੇ ਮੁਸਲਮਾਨਾ ਤੋਂ ਵੱਖ ਨਾ ਜਾਣ ਲਿਓ ਇਸ਼ਾਰਾ ਤੇ ਇਹ ਕਰ ਰਹੇ ਨੇ ਉਹ ਤੁਹਾਡੇ ਆਪ ਦੇ ਹੀ ਨੇ ਔਰ ਇਸ ਗੱਲ ਦੇ ਉੱਤੇ ਪਰਦਾ ਪਿਆ ਰਿਹਾ ਬਹੁਤ ਲੰਮੇ ਸਮੇਂ ਐਨਾ ਵੱਡਾ ਪਰਦਾ ਰਹਾ ਮਾਫ਼ ਕਰਨਾ ਜੇ ਸਾਡੇ ਸਿੱਖ ਜਿਹੜੇ ਟਾੜੀ ਹੁੰਦੇ ਸੀ ਉਹ ਮੁਸਲਮਾਨਾਂ ਨੂੰ ਵਧੀਆ ਕਰਕੇ ਗਾਲ ਕੱਢਦੇ ਸੀ ਤੁਮਾਫ਼ਰਾ ਕੇ ਕਹਿੰਦੇ ਜੇ ਅਗਰ ਮੁਸਲਮਾਨ ਆਪ ਦੀ ਬਾਹ ਪਹਿਲੇ ਤੇਲ ਚ ਪਾਵੇ ਔਰ ਉਸ ਤੋਂ ਬਾਅਦ ਤਿਲਾਂ ਦੀ ਬੋਰੀ ਚ ਪਾਵੇ ਜਿੰਨੇ ਤਿਲ ਉਹਦੇ ਪਿੰਡੇ ਨੂੰ ਲੱਗਦੇ ਨੇ ਜੇ ਅਗਰ ਇੰਨੀਆਂ ਵੀ ਸੋਹਾਂ ਮੁਸਲਮਾਨ ਖਾਂਦਾ ਹੈ ਤੇ ਉਹਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਯਾਨੀ ਸਾਰੀ ਦੀ ਸਾਰੀ قوم ਨੂੰ ਏਖਾਂ ਲਿਆ ਕੇ ਖੜਾ ਕਰ ਦਿੰਦੇ ਸੀ ਤੇ ਸਾਡੇ ਜਿਹੜੇ ਸਿੱਧੇ ਸਾਡੇ ਭੋੜੇ ਪਾਲੇ ਸਿੱਖ ਨੇ ਉਹ ਸਾਰੇ ਦੇ ਸਾਰੇ ਮੁਸਲਮਾਨਾਂ ਤੋਂ ਬਹੁਤ ਹੀ ਨਫ਼ਰਤ ਕਰਦੇ ਸੀ ਫਿਰ ਅਸੀਂ ਪੁੱਛਿਆ ਉਹਨਾਂ ਨੂੰ ਵੀ ਕਿੱਥੇ ਕਹਿੰਦੇ 52 ਬਚਨਾਂ ਦੇ ਵਿੱਚ 52 ਬਚਨ ਜਿਸ ਸਾਹਮਣੇ ਰੱਖੇ ਕਿਤੇ ਹੀ ਨਹੀਂ ਸਿਰਫ ਇਹ ਆਇਆ ਹੈ ਜਿਹੜਾ ਬੰਦਾ ਵੱਧ ਸੋਹਾਂ ਖਾਂਦਾ ਹੈ ਉਹਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਹੈ ਫਿਰ ਮੈਂ ਦਲੀਲ ਤਲਬ ਕੀਤੀ ਮੈਂ ਕਿਹਾ ਜੇ ਅਗਰ ਸਾਰੀ ਕੌਮ ਮੁਸਲਮਾਨ ਝੂਠੀ ਹੈ ਮਕਾਰ ਹੈ ਤੇ ਗੁਰਬਾਣੀ ਚ ਉਹਨਾਂ ਮੁਸਲਮਾਨਾਂ ਦੀ ਬਾਣੀ ਬਾਹਰ ਕੱਢ ਦੋ ਕਿਉਂ ਵਿੱਚ ਦਰਜ ਹੈ ਸਾਈਂ ਜਾਂ ਨੀਰ ਜੀ ਦਾ ਨੀਂ ਪੱਥਰ ਰੱਖਿਆ ਹੋਇਆ ਹੈ ਹੁਣ ਇਸ ਨੂੰ ਦੁਬਾਰਾ ਅਸਰੇ ਨੂੰ ਨਵਾਂ ਨੀਂ ਪੱਥਰ ਰੱਖ ਕੇ ਔਰ ਬਣਾ ਕੇ ਦਿਖਾਓ ਅਸੀਂ ਵੀ ਦੇਖਾਂਗੇ ਤੇ ਗੱਲ ਕੀ ਸੀ ਸਮੇ ਬਹੁਤ ਮਹਾਨ ਹੈ ਮੇਰਾ ਮੰਨਣਾ ਸੀ ਕਿ ਕੋਈ ਦਿਨ ਇਦਾਂ ਦਾ ਆਣਾ ਹੈ ਕਿ ਸਿੱਖਾਂ ਨੂੰ ਵੀ ਸਮਝ ਆ ਜਾਣੀ ਹੈ ਤੇ ਮੁਸਲਮਾਨਾਂ ਨੂੰ ਵੀ ਸਮਝ ਆ ਜਾਣੀ ਹੈ ਕਿ ਇਹ ਕੋਈ ਬਕ ਨਹੀਂ ਇਹ ਸਾਡੇ ਨੇ ਪਹਿਲਾ ਸਮਾ ਆਇਆ ਸੰ 84 ਦੇ ਵਿੱਚ ਔਰ ਅੱਜ ਦਾ ਸਮਾ ਚੱਲ ਰਿਹਾ ਹੈ ਆਖਰਕਾਰ ਇਹ ਦੋਨੋਂ ਆਪਸ ਵਿੱਚ ਨੇੜੇ ਆਨੇ ਸ਼ੁਰੂ ਹੋ ਗਏ ਪਰ ਸਾਡੇ ਤੋਂ 10 ਸਾਲ ਬਾਅਦ ਮੈਨੂੰ 10 ਸਾਲ ਹੋ ਗਏ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਯਾਨੀ ਇਹ ਹੁਣ ਆਏ ਅਸੀਂ 10 ਸਾਲ ਪਹਿਲੇ ਸਮਝਦੇ ਸੀ ਇਹ ਸਾਡੇ ਪ੍ਰਾਣ ਹੈ ਹੁਣ ਆਪਾਂ ਕਹੀਏ ਕਿ ਮੌਲਵੀ ਸਾਹਿਬ ਕਹਿਣ ਲੱਗੇ کہ دا کوئی فرق نہیں نے اللہ یہاں گرمنتر ہے سکھ گروہ تے میں مولوی صاحب نے کہا میں کہا مولوی صاحب قرآن شریف آئے کہ نہیں کہ ہاں جی پڑھے آئے میں کہا قرآن شریف کی مالم تکم کا اس کا ارتھ ہے رب کہ ਕੁਰਾਨ ਦੇ ਵਿੱਚ ਕਿ ਮੈਂ ਇਨਸਾਨ ਦੇ ਉੱਤੇ ਮਨੁੱਖ ਦੇ ਉੱਤੇ ਜਿਹੜੀ ਸਭ ਤੋਂ ਵੱਡੀ ਮਹਾਨ ਕਿਰਪਾ ਕੀਤੀ ਹੈ ਉਹ ਕਿਰਪਾ ਇਹ ਕੀਤੀ ਕਿ ਮਨੁੱਖ ਨੂੰ ਸਿੱਖਿਆ ਦਿੱਤੀ ਗਿਆਨ ਦਿੱਤਾ ਇਲਮ ਦਿੱਤਾ ਤਾਲੀਮ ਦਿੱਤੀ ਕਿਹੜੀ ਕਿਰਪਾ ਸਭ ਤੋਂ ਵੱਡੀ ਕਿ ਮਨੁੱਖ ਨੂੰ ਗਿਆਨ ਦੀ ਬਖਸ਼ਿਸ਼ ਕੀਤੀ ਮੈਂ ਕਿਹਾ ਗੁਰੂ ਕਿਸ ਨੂੰ ਕਹਿੰਦੇ ਆ ਮੌਲਵੀ ਸਾਹਿਬ ਕਹਿਣ ਲੱਗੇ ਗੁਰੂ ਕਹਿੰਦੇ ਨੇ ਜਿਹੜਾ ਗਿਆਨ ਦਿੰਦਾ ਹੈ ਤੇ ਮੈਂ ਕਿਹਾ ਗਿਆਨ ਕੌਣ ਦਿੰਦਾ ਹੈ ਕੁਰਾਨ ਦੇ ਮੁਤਾਬਕ ਕਹਿੰਦੇ ਅੱਲਾ تو میں کہا نو یہ کہہ گروہ رہے نے پھر ٹھیک ہے کہ نہیں مولوی صاحب کہیں کہ بالکل ٹھیک ہے گل سمجھ نہیں آئی شبد گرو ہے شبد عربی دا بھی ہو سکتا ہے شبد فارسی دا بھی ہو سکتا ہے شبد سنسکرت دا بھی ہو سکتا ہے شبد گرم دا بھی ہو سکتا ہے جی اگر کسی کہو گے کہ یہ دلیل سمجھ نہیں آتی تو میں دلیل کٹ کے چلا جاننا صاحب شری گرو صاحب جی مہاراج جی عربی موجود ہے ਸੰਸਕ੍ਰਿਤ ਮੌਜੂਦ ਹੈ ਫਾਰਸੀ ਮੌਜੂਦ ਹੈ ਗੁਰਮੁਖੀ ਮੌਜੂਦ ਹੈ ਸਰਾਇਕੀ ਮੌਜੂਦ ਹੈ ਬਿਦਰ ਮੌਜੂਦ ਹੈ ਬਾਂਗਰ ਮੌਜੂਦ ਹੈ ਯਾਨੀ ਪੰਜਾਬ ਪਟਿਆਲਾ ਯੂਨੀਵਰਸਿਟੀ ਨੇ 17 ਭਾਸ਼ਾਵਾਂ ਦੀ ਖੋਜ ਕੀਤੀ ਬਾਕੀ ਅੰਨੇ ਜਿਹੜੇ ਉਹ ਪ੍ਰੋਫੈਸਰ ਨੇ ਉਹਨਾਂ ਨੇ ਕੀ ਖੋਜ ਕੀਤੀ ਉਹਨਾਂ ਨੇ ਕਿਹਾ 22 ਭਾਸ਼ਾਵਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਪਾਈਆਂ ਜਾਂਦੀਆਂ ਨੇ ਫਿਰ ਹੋ ਸਕਦਾ ਹੈ ਕਿ ਸ਼ਬਦ ਜਿਸ ਨੂੰ ਕਿਹਾ ਗਿਆ ਹੈ ਉਹ ਸ਼ਬਦ ਕੁਰਾਨ ਵੀ ਹੋਵੇ ਹੋ ਸਕਦਾ ਹੈ ਸ਼ਬਦ ਜਿਸ ਨੂੰ ਕਿਹਾ ਗਿਆ ਹੈ ਉਹ ਸ਼ਬਦ ਸ਼੍ਰੀਮਦ ਭਗਵਤ ਗੀਤਾ ਵੀ ਹੋਵੇ ਕਿਉਂਕਿ ਸ਼ਬਦ ਜਿਹੜਾ ਹੈ ਉਹ ਉਹ ਹੈ ਜਿਹੜਾ ਮੁਖ ਤੋਂ ਨਿਕਲਦਾ ਹੈ ਸ਼ਬਦ ਨੂਰੀ ਹੈ ਸ਼ਬਦ ਨੂਰਾਨੀ ਹੈ ਸ਼ਬਦ ਆਕਾਸ਼ੀ ਹੈ ਸ਼ਬਦ ਪ੍ਰਕਾਸ਼ੀ ਹੈ ਸ਼ਬਦ ਅਮਰ ਹੈ ਸ਼ਬਦ ਅਜਰ ਹੈ ਸ਼ਬਦ ਨੂੰ ਮਿਟਾਇਆ ਨਹੀਂ ਜਾ ਸਕਦਾ ਸ਼ਬਦ ਨੂੰ ਫੜਾ ਨਹੀਂ ਜਾ ਸਕਦਾ ਸ਼ਬਦ ਗੁਰੂ ਹੈ ਸ਼ਬਦ ਸੁਰਤ ਹੈ ਔਰ ਸ਼ਬਦ ਧਿਆਨ ਹੈ ਔਰ ਸ਼ਬਦ ਆਦਰਨੀਯ ਹੈ ਔਰ ਸ਼ਬਦ ਦਰਸ਼ਨੀਯ ਹੈ ਔਰ ਸ਼ਬਦ ਦੀਦਨੀਯ ਹੈ ਔਰ ਸ਼ਬਦ ਸਤਕਾਰਨੀਯ ਹੈ ਹੁਣ ਸ਼ਬਦਾਂ ਦੀ ਭਾਸ਼ਾ ਹੋ ਗਈ ਪਰ ਭਾਸ਼ਾ ਇਹ ਮੁਸਲਮਾਨਾਂ ਦਾ ਸ਼ਬਦ ਇਹ ਹਿੰਦੂਆਂ ਦਾ ਸ਼ਬਦ ਇਹ ਸਿੱਖਾਂ ਦਾ ਸ਼ਬਦ ਇੱਕ ਬਾਰੀ ਦੀ ਗੱਲ ਹੈ ਕਿ ਮੈਨੂੰ ਕਿਸੇ ਮਹਾਜਨ ਨੇ ਪੁੱਛਿਆ ਕਾਦਰੀ ਸਾਹਿਬ ਮੈਂ ਆਪਣੀ ਫੈਕਟਰੀ ਦੀ ਸ਼ੁਰੂਆਤ ਕਰਾਨੀ ਹੈ ਤੁਸੀਂ ਦੱਸੋ ਕਿ ਮੈਂ ਕਰਾਵਾਂ ਮੈਂ ਉਸ ਨੂੰ ਕਿਹਾ ਮੈਂ ਕਿਹਾ ਸਾਹਿਬ ਸ੍ਰੀ ਗੁਰਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਲੈ ਜਾ ਤੇ ਇਹਨਾਂ ਦਾ ਪਾਠ ਕਰਵਾ ਲੈ ਇਹਨਾਂ ਦੇ ਚਰਨ ਪਵਾਲੇ ਬਸ ਬਰਕਤਾਂ ਹੀ ਬਰਕਤਾਂ ਹੋ ਜਾਣੀਆਂ ਨੇ ਰਹਿਮਤ ਹੀ ਰਹਿਮਤਾਂ ਹੋ ਜਾਣੀਆਂ ਨੇ ਬਈ ਟਾਈਮ ਟੂਮ ਦਾ ਮੈਨੂੰ ਪਤਾ ਨਹੀਂ ਰਹਿੰਦਾ ਮੈਨੂੰ ਟੋਕ ਦਿਓ ਮੈਂ ਬਿਲਕੁਲ ਰੁਕ ਜਾਵਾਂ ਜਾਮ ਹੋ ਜਾਵਾਂਗਾ ਕਹਾ ਇੱਕ ਲਫ਼ਜ਼ ਨਹੀਂ ਬੋਲਣਾ ਕਿਉਂਕਿ ਮੈਂ ਨਹੀਂ ਤਾਂ ਕਿਸੇ ਕਿਤਾਬ ਨੂੰ ਇਸ ਤਰ੍ਹਾਂ ਦੀ ਪਲਕਿਆ ਆ ਜਿਹੜੀ ਕਿਸੇ ਵਿਦਵਾਨ ਨੇ ਲਿਖੀ ਹੋਵੇ ਜੇ ਅਗਰ ਮੈਂ ਵਿਦਵਾਨ ਦੀ ਕਿਤਾਬ ਪੜਾਂਗਾ ਤਾਂ ਮੇਰੀ ਵਿਦਵਤਾ ਨਹੀਂ ਰਹਣੀ ਮੈਂ ਤਾਂ ਸਭ ਕੁਝ ਸਾਰੇ ਕਰਮਾਂ ਦੇ ਵਿੱਚੋਂ ਜੋ ਕੁਝ ਆਪ ਨਿਚੋੜ ਕੱਢਿਆ ਉਹ ਤੁਹਾਡੇ ਰੂਪ ਰੂਪੇਸ਼ ਕਰ ਰਿਹਾ ਹਾਂ ਤੇ ਗੁਰਸਿੱਖ ਪਿਆਰਿਓ ਉਹ ਕਹਿੰਦਾ ਜੀ ਜਨਾਬ ਮੈਂ ਕਿ ਗੱਲ ਤੇਰੇ ਸਮਝ ਚੋਂ ਨਹੀਂ ਆਉਂਦੀ ਕਹਿੰਦਾ ਮੈਂ ਹਿੰਦੂ ਤੁਸੀਂ ਮੁਸਲਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਹ ਸਿੱਖਾਂ ਦੇ ਗੁਰੂ ਨੇ ਕਿਉਂ ਭਾਈ ਤੁਹਾਡਾ ਵੀ ਇਹੀ ਮੰਨਣਾ ਹੈ ਕਿ ਸਿੱਖਾਂ ਦੇ ਗੁਰੂ ਨੇ ਸਾਡੇ ਗੁਰੂ ਨਹੀਂ ਅਮੀ ਇੱਕ ਬੜਾ ਪ੍ਰਚਾਰਕ ਬੰਦਾ ਸੀ ਸਿੱਖ ਪ੍ਰਚਾਰਕ ਬਣਨ ਦਾ ਬੜਾ ਸ਼ੌਕ ਹੈ YouTube ਤੇ ਪਾ ਦਿਓ ਭਾਵੇਂ ਕੁਝ ਵੀ ਕਹੀ ਜਾਓ ਉਨੇ ਲੋਕਾਂ ਨੂੰ ਕਹਿਣਾ ਸ਼ੁਰੂ ਕੀਤਾ ਕਿ ਮੁਸਲਮਾਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਕਥਾ ਨਹੀਂ ਕਰ ਸਕਦਾ ਤੇ ਮੈਂ ਤੁਹਾਡੇ ਸਾਹਮਣੇ ਆਪ ਦਾ ਉਨਵਾਨ ਜਿਹੜਾ ਬਣਾਇਆ ਹੈ ਉਹ ਉਨਵਾਨ ਹੈ ਉਹ ਮوضوع ਹੈ ਉਹ ਗੁਫ਼ਤਗੂ ਦਾ ਜਿਹੜਾ ਤਰੀਕਾ ਹੈ ਮੈਂ ਬਣਾਇਆ ਕੋਈ ਦਾਵਾ ਹੈ Hindu ਹੋਵੇ, Musalman ਹੋਵੇ, Sikh ਹੋਵੇ, Isai ਹੋਵੇ, ਸਾਰੀ ਦੁਨੀਆ ਦਾ ਕਿਸੇ ਵੀ ਜ਼ਾਤ ਦਾ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਗੁਰਬਾਣੀ ਨੂੰ ਜੇ ਅਗਰ ਗਾਉਂਦਾ ਹੈ ਕੋਈ ਦਾਵਾ ਹੈ ਕੋਈ ਸੁਣੇ ਯਾ ਅਗਰ ਮੈਂ ਅਰਥ ਗਲਤ ਕਰਾਂ ਤਾਂ ਮਹਾਂਪੁਰਖਾਂ ਨੂੰ ਬੇਨਤੀ ਹੈ ਰੋਕ ਦਿਓ ਤੇ ਅਰਥ ਸਹੀ ਕਰਕੇ ਦੱਸਿਓ ਮੈਨੂੰ ਵੀ ਗਿਆਨ ਦੇ ਵਿੱਚ ਵਾਦਾ ਹੋ ਜਾਣਾ ਹੈ ਕੋਈ ਦਾਵੇ ਕੋ ਸੁਨੇ ਕੋਈ ਕਰੇ ਵਿਚਾਰ ਯਾਨੀ ਗੁਰਬਾਣੀ ਨੂੰ ਕੋਈ ਵੀ ਗਾ ਸਕਦਾ ਹੈ ਕੋਈ ਵੀ ਸੁਣ ਸਕਦਾ ਹੈ ਕੋਈ ਵੀ ਵਿਚਾਰ ਕਰ ਸਕਦਾ ਹੈ ਕਿਉਂਕਿ ਇਹਦਾ ਜਿਹੜਾ ਸੰਗਰੇ ਹੈ ਸੰਗਰੇ ਦੱਸਦਾ ਹੈ ਇਹਦੇ ਵਿੱਚ ਮੁਸਲਮਾਨਾਂ ਦੀ ਬਾਣੀ ਹੈ ਇਹਦੇ ਵਿੱਚ ਹਿੰਦੂਆਂ ਦੀ ਬਾਣੀ ਹੈ ਇਹਦੇ ਵਿੱਚ ਸਿੱਖਾਂ ਦੀ ਬਾਣੀ ਹੈ ਇਹਦੇ ਵਿੱਚ ਭੱਟਾ ਦੀ ਬਾਣੀ ਹੈ ਇਹਦੇ ਵਿੱਚ ਗੁਰੂਆਂ ਦੀ ਬਾਣੀ ਹੈ ਯਾਨੀ ਸਰਬ ਸਾਂਝੀ ਬਾਣੀ ਹੈ ਇਹੀ ਇੱਕ ਬਾਣੀ ਇਦਾਂ ਦੀ ਬਾਣੀ ਹੈ ਜਿਹੜੀ ਸਰਬ ਸਾਂਝੀ ਹੈ ਕੋਈ ਦਾਵੇ ਕੋ ਸੁਨੇ ਕੋਈ ਕਰੇ ਵਿਚਾਰ ਕੋ ਉਪਦੇਸ਼ ਹੈ ਉਪਦੇਸ਼ ਦਾ ਮਤਲਬ ਕੀ ਹੈ ਪ੍ਰਚਾਰ ਕਰਨਾ ਕੋ ਦਰੜੇ ਤਿਸ ਦਾ ਹੋਯ ਅਦਾਰ ਸਾਰਿਆਂ ਦਾ ਆਦਾਰ ਹੋ ਜਾਣਾ ਪਤਾ ਨਹੀਂ ਕਿਤੋਂ ਪ੍ਰਚਾਰਕ ਆ ਜਾਂਦੇ ਨੇ ਕੌਮ ਨੂੰ ਗੁੰਮਰਾ ਕਰ ਰਹੇ ਨੇ ਕੌਮ ਨੂੰ ਪਤਾ ਨਹੀਂ ਕਿਹੜਾ ਰਾਤ ਖਾਇਆ ਹੈ ਮੈਂ ਕਹਿੰਦਾ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਸਾਯਾ ਹੈ ਇੱਕ ਉਹ ਟਾਈਮ ਆ ਜਾਣਾ ਹੈ ਕਿ ਤੁਸੀਂ ਅਜ ਇੱਕ ਖਾਦਰੀ ਨੂੰ ਵੇਖਦੇ ਹੋ ਇੱਕ ਉਹ ਟਾਈਮ ਆਣਾ ਹੈ ਕਿ ਲੱਖਾਂ ਹੀ ਖਾਦਰੀ ਹੋਣਗੇ ਔਰ ਲੱਖਾਂ ਹੀ ਮੁਸਲਮਾਨ ਹੋਣਗੇ ਔਰ ਲੱਖਾਂ ਹੀ ਹਿੰਦੂ ਹੋਣਗੇ ਜਿਹੜੇ ਸਾਈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਅਕੀਦਤ ਤੇ ਮੁਹੱਬਤ ਦੇ ਨਾਲ ਮੱਥਾ ਟੇਕਣਗੇ ਸੋਨਿਹਾਲ ਸ੍ਰੀ ਅਗੰਗ ਮੈਂ ਉਹਨੂੰ ਕਿਹਾ ਮੈਂ ਕਿਵੇਂ ਤੇਰੇ ਸਮਝ ਕਿਉਂ ਨਹੀਂ ਆਉਂਦਾ ਉਹ ਕਹਿੰਦਾ ਜੀ ਇਹ ਬਾਣੀ ਜਿਹੜੀ ਹੈ ਸਿੱਖਾਂ ਦੀ ਹੈ ਮੈਂ ਉਸਨੂੰ ਕਿਹਾ ਮੈਂ ਕਿਹਾ ਸੋਹਣਿਆ ਇਸ ਦੇ ਵਿੱਚ ਕੁਰਾਨ ਸ਼ਰੀਫ ਮੌਜੂਦ ਹੈ ਇਹਦੇ ਵਿੱਚ ਸ਼੍ਰੀਮਦ ਭਗਵਤ ਗੀਤਾ ਮੌਜੂਦ ਹੈ ਇਹਦੇ ਵਿੱਚ ਆਤ ਤੋਂ ਲੈ ਕੇ ਜੁਬਾਤ ਥਾਈ ਜਿਨਨੇ ਵੀ ਇਲਾਹੀ ਬਾਣੀ ਆਈ ਇਲਾਹੀ ਗ੍ਰੰਥ ਆਏ ਉਹਨਾਂ ਸਾਰਿਆਂ ਦਾ ਜੁਜ਼ ਨਿਚੋੜ ਸਾਰਾ ਕੁਝ ਮੌਜੂਦ ਹੈ ਇਹ ਆਲਮੀ ਇਨਸਾਨੀਅਤ ਵਾਸਤੇ ਇਹ ਕੁਲ ਕਾਇਨਾਤ ਵਾਸਤੇ ਇਹ ਕੁਲ ਮਨੁੱਖਤਾ ਵਾਸਤੇ ਗੁਰੂ ਨੇ ਇਕੱਲੇ ਸਿੱਖਾਂ ਦੇ ਗੁਰੂ ਨਹੀਂ ਮੈਂ ਕਿ ਹੁਣ ਪਾਇਆ ਹੋਇਆ ਵਿਰਸਾ ਗੁਰੂਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਦਾੜੀ ਕਟਾ ਵੀ ਮੌਜੂਦ ਹੈ ਗੰਗੇ ਸਿਰ ਵਾਲਾ ਵੀ ਮੌਜੂਦ ਹੈ ਪਰ ਮਰਿਆਦਾ ਬਣਾ ਦਿੱਤੀ ਕਿ ਦਾੜੀ ਵਾਲਾ ਹੋਣਾ ਚਾਹੀਦਾ ਹੈ ਕੇਸਾ ਧਾਰੀ ਹੋਣਾ ਚਾਹੀਦਾ ਹੈ ਮੈਂ ਕਿਹ ਚੀਜ਼ ਦਾ ਧਿਆਨ ਰੱਖੀ ਚੰਗੇ ਚੰਗੇ ਲੰਮੇ ਲੰਮੇ ਦਾੜੇ ਵਾਲੇ ਚੰਗੇ ਚੰਗੇ ਕੇਸਾ ਧਾਰੀ ਤੇ ਬਜ਼ੁਰਗ ਉਹੀ ਲੈ ਕੇ ਜਾਣਗੇ ਉਹਨਾਂ ਨੇ ਪਾਠ ਕਰਨਾ ਹੈ ਤੂੰ ਤਾਂ ਸਿਰਫ ਸੁਣਨਾ ਹੈ ਗਾਉਣ ਵਾਲਾ ਗਾ ਰਿਹਾ ਉਸਦਾ ਵੀ ਆਦਰ ਸੁਣਨ ਵਾਲਾ ਸੁਣ ਰਿਹਾ ਉਹਦਾ ਵੀ ਆਦਰ ਵਿਚਾਰਨ ਵਾਲਾ ਵਿਚਾਰ ਰਿਹਾ ਉਹਦਾ ਵੀ ਆਦਰ ਉਪਦੇਸ਼ ਦੇਣ ਵਾਲਾ ਉਪਦੇਸ਼ ਦੇ ਰਿਹਾ ਹੈ ਉਹਦਾ ਵੀ ਆਦਰ ਦ੍ਰਿੜ ਕਰਨ ਵਾਲਾ ਦ੍ਰਿੜ ਕਰ ਰਿਹਾ ਉਹਦਾ ਵੀ ਆਦਰ ਉਹ ਕਹਿੰਦਾ ਜੀ ਠੀਕ ਹੈ ਮੈਂ ਕਿਹਾ ਕਹਿੰਦਾ ਇਹ ਗੱਲ ਵੀ ਮੇਰੇ ਸਮਝ ਨਹੀਂ ਆਂਦੀ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਕੁਰਾਨ ਸ਼ਰੀਫ ਮੌਜੂਦ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਸ਼੍ਰੀਮਦ ਭਾਗਵਤ ਗੀਤਾ ਮੌਜੂਦ ਹੈ ਸ਼੍ਰੀਮਦ ਭਾਗਵਤ ਗੀਤਾ ਦਾ ਬਹੁਤ ਮਸ਼ਹੂਰ ਸਲੋਕ ਹੈ ਸਤਿ ਵਰਤਮ ਸਤਿ ਪਰਮ ਤਿਰਸਤਿਯਮ ਇਹਦਾ ਅਰਥ ਹੈ ਜਦ ਕੁਝ ਵੀ ਨਹੀਂ ਸੀ ਉਦੋਂ ਵੀ ਪਰਮਾਤਮਾ ਸੀ ਔਰ ਹੁਣ ਵੀ ਪਰਮਾਤਮਾ ਹੈ ਔਰ ਜਦ ਕੁਝ ਨਹੀਂ ਹੋਣਾ ਉਦੋਂ ਵੀ ਪਰਮਾਤਮਾ ਹੋਣਾ ਹੈ ਮੈਂ ਕਿਹਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਚਲਾ ਜਾ ਗਰਜ ਪ੍ਰਣਾਪਾ ਕੇ ਆਦਰ ਸਤਕਾਰ ਨਾਲ ਪੁੱਛ ਲੇ ਤੇ ਸਾਫ਼ ਤੌਰ ਤੇ ਆਇਆ ਆਦ ਸੱਚ ਕਿਉਂ ਜੀ ਆਇਆ ਕਿ ਨਹੀਂ ਜੁਗਾਦ ਸੱਚ ਹੈ ਵੀ ਸੱਚ ਨਾਨਕੋ ਸੀ ਵੀ ਸੱਚ ਹੋਰ ਕਈ ਪ੍ਰਮਾਣ ਦਿੱਤੇ ਉਹ ਕਹਿੰਦਾ ਠੀਕ ਹੈ ਫਿਰ ਮੈਂ ਉਹਨੂੰ ਕਿਹਾ ਉਹ ਕਹਿੰਦਾ ਫਿਰ ਤੁਸੀਂ ਇਹ ਦੱਸੋ ਕਿ ਸਾਈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੀ ਦੇ ਵਿੱਚ ਕੁਰਾਨ ਸ਼ਰੀਫ ਕਿੱਥੇ ਆ ਮੈਂ ਕਿਹਾ ਕੁਰਾਨ ਸ਼ਰੀਫ ਦੀ ਸਭ ਤੋਂ ਪਹਿਲੀ ਸੂਰਤ ਹੈ سورہ فاتحہ اور سب کو پہلی جڑی آیت ہے وہ آیت ہے بسم اللہ الرحمن الرحیم بسم اللہ الرحمن الرحیم عربی ہے بسم اللہ الرحمن الرحیم دا عرد کیا ہے بسم اللہ الرحمن الرحیم دا عرد ہے لیکن کار پرک دے لاؤں دنال شروع کردا جڑا بیانت کرپالو ات دیالو ہے میں اس نے کہا صاحب شریف گورو گرن صاحب جی مہاراج جی آیا ہے بسم اللہ اور کئیاں تھاواں آیا ہے رحمان کئیاں تھاواں آیا ہے رحیم یا جی اگر تین جملے جوڑ دیتے بن جانا ہے بسم اللہ الرحمن الرحیم ਫਿਰ ਮੈਂ ਉਸ ਨੂੰ ਕਿਹਾ ਸਾਈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਇੱਕ ਏਦਾਂ ਦੇ ਗੁਰੂ ਨੇ ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਪੰਜਾਂ ਟਾਈਮਾਂ ਦੀ ਨਮਾਜ਼ ਪੜੋ ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਹਜ ਪੜੋ ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਕੁਰਾਨ ਨੂੰ ਫਾਲੋ ਕਰੋ ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਰੋਜ਼ੇ ਰੱਖੋ ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਜ਼ਕਾਤ ਦਿਓ ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਦਰੂਦ ਦਾ ਵਿਰਦ ਕਰੋ ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਆਪਣੇ ਰਸੂਲ ਦੇ ਨਾਲ ਇਸ਼ਕ ਰੱਖੋ ਫਿਰ ਤੁਸੀਂ ਕਹੋਗੇ ਕਿ ਕਿੱਥੇ صاف طور پہ آیا مہر مسیح صدق مسلح حق حلال قرآن قرآن کیڑا قرآن ہے وہی قرآن ہے جس میں ملوان پڑھ دینے شرم, شرم سنت سیل روزہ شرم, شرم سنت یہ حدیث ہے حضرت محمد رسول اللہ فرمانے نے الحیاء من الایمان جڑے ایمان والے لوگ نے وہ شرمیلے ہندے نے حیاء والے ہندے نے بے شرم نہیں ہندے ننگے نہیں ہندے پنگے نہیں ہندے ਯਾਨੀ ਇਹ ਪਹਿਚਾਨ ਰੁਸ਼ਨਾਹ ਦੱਸੀ ਗਈ ਇੱਥੇ ਕਹਿ ਗਿਆ ਸ਼ਰਮ ਸੁਨਤ ਸੀਲ ਰੋਜ਼ਾ ਹੋ ਹੋ ਮੁਸਲਮਾਨ ਕਰਨੀ ਕਾਬਾ ਸੱਚ ਪੀਰ ਕਲਮਾ ਕਰਮ ਨਿਭਾ ਤਸਬੀਹ ਸਾਤਿਸ ਭਾਉ ਸੀ ਨਾਨਕ ਰਖੇ ਲਾ ਤੇ ਅਰਜ਼ ਇਹ ਹੈ ਕਿ ਸਾਈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਜਿਹੜੀ ਮੁਕਲ ਹੈ ਬਹੁਤ ਮਹਾਨ ਹੈ ਬਹੁਤ ਵਿਸ਼ਾਲ ਹੈ ਕੁਲ ਕਾਇਨਾਤ ਇਹਦੇ ਚ ਸਮਾਈ ਹੋਈ ਹੈ ਵੀਰੋ ਬਹੁਤ ਵਧੀਆ ਵੀਡੀਓ ਸੀ ਬਹੁਤ ਘੱਟ ਇਹੋ ਜਿਹੇ ਪ੍ਰਚਾਰਕ ਹੈ ਸਿੱਖਾਂ ਦੇ ਵਿੱਚ ਜਿਸ ਤਰ੍ਹਾਂ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਹੋਰ ਵੀ ਕਈ ਪ੍ਰਚਾਰਕ ਹੈ ਇਸੇ ਤਰ੍ਹਾਂ ਹੀ ਮੁਸਲਮਾਨਾਂ ਦੇ ਵਿੱਚ ਵੀ ਬਹੁਤ ਘੱਟ ਇਹੋ ਜਿਹੇ ਪ੍ਰਚਾਰਕ ਹੈ ਜਿਹੜੇ ਸਿੱਖ ਤੇ ਮੁਸਲਮਾਨਾਂ ਨੂੰ ਇੱਕ ਸਮੇਂ ਦੇ ਹੈ ਜਿਹੜੇ ਇੱਕ ਕਰਨ ਵਾਲੇ ਪੋਜ਼ਿਟਿਵ ਗੱਲਾਂ ਵਾਂ ਉਹਨਾਂ ਤੇ ਗੱਲ ਕਰਦੇ ਆ ਨਾ ਕਿ ਤੋੜਨ ਵਾਲੇ ਵੀਰੋ ਜ਼ਿਆਦਾਤਰ ਹਰ ਧਰਮ ਦੇ ਜਿੰਨੇ ਵੀ ਪ੍ਰਚਾਰਕ ਹੈ ਉਹ ਦੂਸਰੇ ਧਰਮ ਦੇ ਖਿਲਾਫ ਹੀ ਗੱਲ ਕਰਦੇ ਆ ਜਿਹਦੇ ਨਾਲ ਨਫ਼ਰਤ ਫੈਲੇ ਜਿਹਦੇ ਨਾਲ ਲੋਕਾਂ ਵਿੱਚ ਦੂਰੀਆਂ ਪੈਦਾ ਹੋਣ ਲੜਾਈ ਝਗੜਾ ਪੈਦਾ ਹੋਵੇ ਉਹ ਫਤਵਾ ਲਾਉਂਦੇ ਉਹ ਕਾਫਰ ਹੈ ਉਹ ਕਹਿੰਦੇ ਜੀ ਉਹ ਗਲਤ ਹੈ ਗਿਆ ਤਵੇਰੋ ਸੂਫੀ ਜਿਹੜੇ ਗੁਲਾਮ ਹੈ ਦਰਕਾਦਰੀ ਸਾਹਿਬ ਹੈ ਉਹ ਪ੍ਰਚਾਰ ਕਰ ਰਿਹਾ ਹੈ ਕਿ ਮੁਸਲਮਾਨਾਂ ਦਾ ਕਿੰਨੀ ਵਾਰੀ ਜ਼ਿਕਰ ਆਇਆ ਹੋਇਆ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰਦੇ ਆ ਫਿਰ ਜਿਹੜਾ ਅਸਲਾਮ ਦੇ ਵਿੱਚ ਸਿੱਖਾਂ ਦੇ ਬਾਰੇ ਦੱਸਿਆ ਗਿਆ ਹੋਇਆ ਉਹਦਾ ਉਹ ਪੂਰੀ ਤਫਸੀਲ ਦੇ ਨਾਲ ਦੱਸ ਰਿਹਾ ਤੇ ਇਸੇ ਗੱਲ ਨੂੰ ਲੈ ਕੇ ਉਹ ਕਹਿ ਰਹੇ ਕਿ ਮੁਸਲਮਾਨ ਮੌਲਵੀਆਂ ਨੇ ਮੈਨੂੰ ਘੇਰ ਲਿਆ ਮੈਨੂੰ ਫੜ ਲਿਆ ਡਰੋਨ ਦੀ ਕੋਸ਼ਿਸ਼ ਕੀਤੀ ਧਮਕਾਉਣ ਦੀ ਕਿ ਤੂੰ ਕੀ ਪ੍ਰਚਾਰ ਕਰ ਰਿਹਾ ਤੂੰ ਗਲਤ ਗੱਲ ਕਰ ਰਿਹਾ ਲੇਕਿਨ ਜਦੋਂ ਉਹਨਾਂ ਨੇ ਦਲੀਲਾਂ ਦੇ ਨਾਲ ਗੱਲ ਸਾਬਤ ਕੀਤੀ ਤੇ ਫਿਰ ਉਹ ਲਾਜਵਾਬ ਹੋ ਗਏ ਉਹਨਾਂ ਨੂੰ ਕੋਈ ਜਵਾਬ ਨਾ ਆਇਆ ਤੇ ਵੀਰੋ ਸਮਝਣੇ ਵਾਲੀ ਇਹ ਗੱਲ ਹੈ ਮੈਂ ਵੀ ਖੁਦ ਵੀਡੀਓ ਬਣਾਉਣਾ ਮੈਂ ਕਈ ਇਹੋ ਜਿਹੇ ਲੋਗ ਮੌਜੂਦ ਹੈਗੇ ਆ ਜਿਹੜੇ ਆ ਕੇ ਕਮੈਂਟ ਕਰਦੇ ਆ ਕਿ ਮੈਂ ਸਿੱਖੀ ਤੇ ਕਿਉਂ ਵੀਡੀਓ ਬਣਾ ਰਿਹਾ ਆ ਜਾ ਕੇ ਆਪਣੇ ਧਰਮ ਦੇ ਵੀਡੀਓ ਬਣਾਵਾ ਲੇਕਿਨ ਜ਼ਿਆਦਾਤਰ 90% ਸੇ ਕਹਿੋ ਜੇ ਹੈ ਜਿਹੜਾ ਬੜਾ ਸਤਿਕਾਰ ਕਰਦੇ ਆ ਬੜੀ ਮੁਹੱਬਤ ਦਿੰਦੇ ਆ ਲੇਕਿਨ ਵੀਰੋ ਹਰ ਜਗ੍ਹਾ ਤੇ ਇਸ ਤਰ੍ਹਾਂ ਦੇ ਲੋਕ ਮੌਜੂਦ ਹੁੰਦੇ ਆ ਜ਼ਿਆਦਾਤਰ ਲੋਕ ਤੋੜਨ ਦੀ ਗੱਲ ਕਰਦੇ ਆ ਜੁੜਨ ਦੀ ਗੱਲ ਲੋਕ ਬਹੁਤ ਘੱਟ ਕਰਦੇ ਆ ਕਿਸੇ ਧਰਮ ਦਾ ਸਤਿਕਾਰ ਕਰਨ ਦਾ ਮਤਲਬ ਨਹੀਂ ਹੁੰਦਾ ਕਿ ਉਸ ਧਰਮ ਨੂੰ ਅਪਣਾ ਲਿਆ ਜਾਵੇ ਇਹ ਵੀ ਬੜਾ ਕਮੈਂਟ ਆਦਾ ਜੀ ਕਿ ਤੁਹਾਨੂੰ ਇੰਨੀ ਸਿੱਖੀ ਪਸੰਦ ਆ ਫਿਰ ਸਿੱਖ ਹੋ ਜਾਓ ਸਿੱਖੀ ਦਾ ਮੈਂ ਸਤਿਕਾਰ ਕਰਨਾ ਪਸੰਦ ਮੈਨੂੰ ਆਪਣਾ ਹੀ ਮਜ਼ਬ ਹੈ ਇਸਲਾਮ ਹੀ ਪਸੰ ਕਰੋ ਹਮੇਸ਼ਾ ਜੋੜਨ ਵਾਲੀਆਂ ਪੋਜ਼ਿਟਿਵ ਗੱਲਾਂ ਕਰਿਆ ਕਰੋ ਵੀਰੋ ਤੁਹਾਨੂੰ ਕਿਸ ਤਰ੍ਹਾਂ ਲੱਗੀ ਵੀਡੀਓ ਕਮੈਂਟ ਕਰਕੇ ਆਪਣੀ ਜ਼ਿਆਦਾ ਜ਼ਰੂਰ ਲਾਜ਼ਮੀ ਕਰਨਾ ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਲਾਜ਼ਮੀ ਕਰੋ ਤਾਂ ਕਿ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇ ਲੋਕਾਂ ਨੂੰ ਪਤਾ ਚੱਲ ਸਕੇ ਜਿਹੜੀਆਂ ਨਫ਼ਰਤਾਂ ਵਿੱਚ ਦੂਰੀਆਂ ਉਹ ਖਤਮ ਹੋ ਸਕੇ ਵੀਰੋ ਇਹ ਤੁਹਾਡੀ ਇਹ ਇੱਕ ਸਾਧ ਦੀ ਡਿਊਟੀ ਹੈ ਰਿਸਪੋਨਸਿਬਿਲਟੀ ਹੈ ਵੀਰੋ ਆਪਾਂ ਡੇਸਰਾ ਖਿਆਰ ਰੱਖਣ ਦਾ ਵਾਅਦਾ ਯਾਦ ਰੱਖਣਾ ਅੱਲਾ ਫਜ਼